ਸਤਿ ਸ਼੍ਰੀ ਅਕਾਲ ਜੀ, ਸਾਡੇ faujipunjabisuitboutique ਤੇ ਤੁਹਾਡਾ ਸਵਾਗਤ ਹੈ। ਅਸੀਂ ਦਿਖਾਉਣੇ ਆ ਸੂਟ ਜੋ ਕਿ ਆਪਾਂ ਨੇ 700, 750 ਦੀ ਪ੍ਰਾਈਸ ਦੇ ਵਿੱਚ, ਆਪਾਂ 550 ਦੇ ਪ੍ਰਾਈਸ ਦੇ ਵਿੱਚ ਆਪਾਂ ਨੇ ਸੂਟ ਕੀਤੇ ਨੇ ਤਿਆਰ। ਇਹ ਵਾਲਾ ਸੂਟ pure cotton ਦਾ ਸੂਟ ਆ। ਇਹ ਆਪਾਂ ਨੇ ਨੀਚੇ ਦੇ ਨੈਟ ਲਾ ਕੇ ਤਿਆਰ ਕੀਤਾ। ਇਹਦੀ ਸਲਵਾਰ ਦਾ ਵਰਕ ਆ ਗਿਆ, ਜੋ ਕਿ ਆਪਾਂ ਨੇ ਇਹ ਸੂਟ ਦਾ ਪ੍ਰਾਈਸ 750 ਰੁਪਏ ਰੱਖਿਆ। ਤੇ ਇਹ ਵਾਲਾ ਸੂਟ ਆ, ਇਹਦੇ ਇਸੇ ਤਰ੍ਹਾਂ ਦਾ ਹੀ ਵਰਕ ਘੇਰੇ ਤੇ ਆਉਂਦਾ। ਇਸ ਤਰ੍ਹਾਂ ਦਾ ਹੀ ਵਰਕ ਆਪਾਂ ਨੇ ਇਹਦੀ ਬਾਜੂ ਤੇ ਕੀਤਾ ਤੇ ਇਸ ਤਰ੍ਹਾਂ ਦਾ ਹੀ ਵਰਕ ਆਪਾਂ ਨੇ ਇਹਦੀ ਮੂਹਰੀ ਤੇ ਕੀਤਾ। ਬਹੁਤ ਸੋਹਣਾ ਡਿਜ਼ਾਈਨ ਆ, ਹਲਕਾ ਜਿਹਾ ਡਿਜ਼ਾਈਨ ਆ, ਬੁਟੀਕ ਵਰਕ ਤੇ ਹਲਕੇ ਹਲਕੇ ਡਿਜ਼ਾਈਨ ਲੈ ਕੇ ਆਏ ਆ। ਇੱਕ ਇਹ ਵਾਲਾ ਡਿਜ਼ਾਈਨ ਹੋਇਆ ਰੈਡੀ ਆਪਣੇ ਕੋਲ। ਇਹ ਵੀ ਆਪਾਂ ਨੇ ਗਲੇ ਦਾ ਵਰਕ, ਬਾਜੂ ਦਾ ਵਰਕ ਤੇ ਮੂਹਰੀ ਦਾ ਵਰਕ, ਜੋ ਕਿ ਵਰਕ ਦਾ ਪ੍ਰਾਈਜ਼ 1000 ਰੁਪਈਆ ਹੀ ਲੈਂਦੇ ਆ ਤੇ ਆਪਾਂ ਸੂਟ ਸਾਰਾ 750 ਦੇ ਵਿੱਚ ਆਫਰ ਤੇ ਆਪਾਂ ਲੈ ਕੇ ਆਏ ਹਾਂ ਇਹ ਵਾਲੇ ਸੂਟ। ਦੇਖੋ ਜੀ, ਇਹ ਵਾਲਾ ਵੀ ਕਾਟਨ ਦਾ, pure cotton ਦਾ ਸੂਟ ਆ। ਲਾਈਨਿੰਗ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ। ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਬਾਜੂ ਤੇ ਹੋਇਆ ਹੈਗਾ। ਇਹ ਵਰਕ ਆਪਾਂ ਨੇ ਇਹਦੀ ਬਾਜੂ ਤੇ ਕੀਤਾ ਹੈਗਾ। ਇਹਦਾ ਪ੍ਰਾਈਸ ਵੀ 750 ਰੁਪਏ ਆ। ਇਹ ਵਾਲਾ ਸੂਟ ਲੈ ਕੇ ਆਏ ਆ, ਰੈਡੀ ਕੀਤਾ ਆਪਾਂ ਨੇ। ਇਹ ਮੋਰਨੀਆਂ ਪੈਂਦੀਆਂ ਨੇ ਦੋ ਘੇਰੇ ਤੇ, ਇੱਕ ਬਾਜੂ ਤੇ ਤੇ ਇੱਕ ਮੂਹਰੀ ਤੇ। ਇਹ ਵਾਲੇ ਸੂਟ ਦਾ ਪ੍ਰਾਈਸ ਵੀ 750 ਰੁਪਏ ਆ। ਕਾਟਨ ਦਾ ਸੂਟ ਆ, ਲਾਈਨਿੰਗ ਦੀ ਲੋੜ ਬਿਲਕੁਲ ਵੀ ਨਹੀਂ। ਇੱਕ ਆਪਾਂ ਲਾਈਟ ਜਿਹੇ ਕਲਰ ਦੇ ਵਿੱਚ ਇਹ ਵਾਲਾ ਸੂਟ ਲੈ ਕੇ ਆਏ ਆ। ਇਹਦੇ ਵੀ ਬਾਜੂ ਤੇ ਵਰਕ ਕੀਤਾ ਹੋਇਆ। ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਬਾਜੂ ਤੇ ਹੋਇਆ, ਇਸ ਤਰ੍ਹਾਂ ਦਾ ਹੀ ਵਰਕ ਇਹਦੇ ਘੇਰੇ ਤੇ ਹੋਇਆ। ਇਹਦਾ ਪ੍ਰਾਈਸ ਵੀ ਆਪਾਂ ਨੇ 750 ਰੁਪਏ ਰੱਖਿਆ ਹੈਗਾ। ਇਹ ਸੂਟ ਆ ਗਏ, ਇਹਦੀ ਮੂਹਰੀ ਤੇ ਵਰਕ ਆ ਗਿਆ। ਕੰਟਰਾਸਟ ਲਾਈਟ ਕਲਰਾਂ ਦੇ ਵਿੱਚ, ਹਲਕੇ ਹਲਕੇ ਵਰਕ ਦੇ ਵਿੱਚ ਆਪਾਂ ਨੇ ਇਹ ਤਿਆਰ ਕੀਤੇ ਨੇ। ਇਹ ਸੂਟ ਇਸ ਤਰ੍ਹਾਂ ਤਿਆਰ ਆ ਕਿ ਇਹਦੀ ਮੂਹਰੀ ਤੇ ਵਰਕ ਆ, ਉਹ ਸਲਵਾਰ ਬਣੀ ਹੋਈ ਆ। ਇਸੇ ਤਰ੍ਹਾਂ ਦਾ ਹੀ ਇਹ ਸੂਟ ਆ। ਇਹ ਤਿੰਨ ਸੂਟ ਮੂਹਰੀ ਵਰਕ ਵਾਲੇ ਸੂਟ ਨੇ ਤੇ ਇਹ ਆਪਣੇ ਸੂਟ ਆ ਗਏ, ਘੇਰੇ ਦਾ ਵਰਕ, ਬਾਜੂ ਦਾ ਵਰਕ ਤੇ ਮੂਹਰੀ ਦਾ ਵਰਕ ਵੀ ਹੈ। ਇਹਨਾਂ ਦਾ ਪ੍ਰਾਈਸ ਹੈਗਾ ਜੀ 750 ਰੁਪਏ। ਇਹ ਵਾਲੇ ਸੂਟਾਂ ਦਾ ਪ੍ਰਾਈਸ 750 ਰੁਪਏ ਆ। ਇਹ ਵਾਲੇ ਸੂਟ ਆਪਾਂ ਨੇ 550 ਦੀ ਰੇਂਜ ਦੇ ਵਿੱਚ ਤਿਆਰ ਕੀਤੇ ਨੇ। ਬਹੁਤ ਹੀ ਸੋਹਣੇ ਸੂਟ ਨੇ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ, ਜਲਦੀ ਜਲਦੀ ਆਪਣੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇੱਕ ਇਹ ਵਾਲਾ ਸੂਟ ਆ ਜੋ ਕਿ ਆਪਾਂ ਨੇ ਬਬਲ ਕਾਟਨ ਦੇ ਵਿੱਚ ਰੈਡੀ ਕੀਤਾ ਹੋਇਆ। ਇਹਦਾ ਪ੍ਰਾਈਸ ਵੀ 650 ਰੁਪਏ ਆ। ਇਸ ਤਰ੍ਹਾਂ ਘੇਰੇ ਤੇ ਵਰਕ ਹੋਇਆ, ਇਹਦੇ ਨਾਲ ਦਾ ਹੀ ਵਰਕ, ਪੂਰਾ ਵਰਕ ਇਹਦੀ ਬਾਜੂ ਤੇ, ਫੁੱਲ ਬਾਜੂ ਤੇ ਵਰਕ ਹੋਇਆ। ਇਹਦਾ ਪ੍ਰਾਈਸ ਵੀ 650 ਰੁਪਏ ਆ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ ਤੇ ਮੰਗਵਾ ਸਕਦੇ ਹੋ ਜੀ ਸੂਟ ਆਰਡਰ ਕਰਕੇ। ਇੱਕ ਆਪਣਾ ਇਹ ਵਾਲਾ ਕਾਟਨ ਦਾ ਸੂਟ ਆ। ਇਹਦੀ ਆਪਾਂ ਨੇ ਰੈੱਡ ਸਲਵਾਰ ਕੀਤੀ ਇਹਦੇ ਨਾਲ ਤਿਆਰ। ਇਹ ਵੀ pure cotton ਦਾ ਸੂਟ ਆ। ਇਹਦਾ ਪ੍ਰਾਈਸ ਵੀ 650 ਰੁਪਏ ਆ। ਤੇ ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ।
ਬਰਬਰੀ ਚਾਕਲੇਟ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੋਇਆ ਇਹਦੇ ਘੇਰੇ ਤੇ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦਾ ਪੂਰਾ ਵਰਕ ਇਹਦੇ ਘੇਰੇ ਤੇ ਹੋਇਆਗਾ। ਇਹਦਾ ਪ੍ਰਾਈਸ ਵੀ 700 ਰੁਪਏ ਹੈਗਾ ਸੂਟ ਦਾ। ਤੁਸੀਂ ਮੰਗਵਾ ਸਕਦੇ ਹੋ ਸੂਟ, ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤੁਸੀਂ ਉਹ ਆਰਡਰ ਕਰ ਸਕਦੇ ਹੋ। ਤੇ ਇੱਕ ਆਪਾਂ ਤੁਹਾਨੂੰ ਦੂਸਰਾ ਸੂਟ ਦਿਖਾਉਣੇ ਇਸੇ ਡਿਜ਼ਾਈਨ ਦੇ ਵਿੱਚ, ਹੋਰ ਕਲਰ ਦਾ ਸੂਟ ਹੈ ਇਹ ਵਾਲਾ ਸੂਟ। ਇਹ ਮਸਲੀਨ ਦਾ ਸੂਟ ਹੈ। ਇਹਦਾ ਵੀ ਘੇਰਾ ਇਸ ਤਰ੍ਹਾਂ ਹੀ ਬਣਿਆ ਹੋਇਆ। ਇਸ ਤਰ੍ਹਾਂ ਇਹਦਾ ਵੀ ਘੇਰਾ ਬਣਿਆ ਹੋਇਆ ਕਿ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦਾ ਪ੍ਰਾਈਸ ਵੀ 700 ਰੁਪਏ ਆ। ਇਹ ਜੋ ਕਿ ਆਪਾਂ ਨੇ ਤੁਹਾਨੂੰ ਸੂਟ ਦਿਖਾਏ ਨੇ, ਸਾਰਿਆਂ ਦਾ ਪ੍ਰਾਈਸ ਹੈਗਾ 700 ਰੁਪਇਆ। ਇਹ ਵਾਲਾ ਸੂਟ ਦੇਖੋ ਤੁਸੀਂ, ਇਹਦਾ ਪ੍ਰਾਈਸ ਵੀ 700 ਰੁਪਇਆ। ਇਹਦੀ ਬਾਜੂ ਤੇ ਵੀ ਵਰਕ ਹੋਇਆ। ਇੱਕ ਇਹ ਵਾਲਾ ਸੂਟ ਹੈ, ਇਹਦੀ ਵੀ ਬਾਜੂ ਤੇ ਵਰਕ ਹੋਇਆ। ਇੱਕ ਇਹ ਵਾਲਾ ਸੂਟ ਹੈ, ਇੱਕ ਇਹ ਵਾਲਾ ਸੂਟ। ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਵਾਲਾ ਸੂਟ ਹੋ ਗਿਆ ਕਾਟਨ ਦਾ ਹੀ। ਇਹ ਬਲੂ ਕਲਰ ਦਾ ਸੂਟ, ਇਹ ਬੇਬੀ ਪਿੰਕ ਕਲਰ ਦਾ ਸੂਟ, ਇਹ ਸਕਿਨ ਕਲਰ ਦਾ ਸੂਟ ਹੈ, ਇਹ ਓਨੀਅਨ ਕਲਰ ਦਾ ਸੂਟ ਹੈ। ਮੋਰਨੀਆਂ ਘੇਰੇ ਤੇ ਨੇ ਤੇ ਬਾਹਾਂ ਤੇ ਤੇ ਮੂਹਰੀਆਂ ਤੇ ਇਸ ਤਰ੍ਹਾਂ ਮੂਹਰੀਆਂ ਤੇ ਨੇਗੀਆਂ। ਤੇ ਇਹ ਵਾਲਾ ਸੂਟ ਆ ਗਿਆ, ਇਹ ਵੀ ਘੇਰੇ ਤੇ ਵਰਕ ਹੈ ਇਸ ਤਰ੍ਹਾਂ ਦਾ। ਇਹ ਵਰਕ ਇਹਦੀ ਬਾਜੂ ਤੇ ਆ। ਗਰਮੀਆਂ 'ਚ ਪਾਉਣ ਵਾਲੇ ਸੂਟ ਨੇ, ਲਾਈਨਿੰਗ ਦੀ ਬਿਲਕੁਲ ਵੀ ਲੋੜ ਨਹੀਂ। ਆਫਰ ਤੇ ਆਪਾਂ ਨੇ ਸਸਤੇ ਰੇਟਾਂ ਦੇ ਵਿੱਚ ਸੂਟ ਤਿਆਰ ਕੀਤੇ ਨੇ, ਜੋ ਕਿ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ ਸੂਟ 1400 1300 ਦੀ, ਉਹਨਾਂ ਥੋੜ੍ਹਾ ਕੱਪੜਾ ਜ਼ਿਆਦਾ ਮਹਿੰਗਾ ਲੱਗਿਆ ਹੁੰਦਾ। ਇਸ ਕਰਕੇ ਆਪਾਂ ਨੇ ਸਾਰਿਆਂ ਦੇ ਮੈਸੇਜ ਆਉਂਦੇ ਸੀ ਕਿ 700 ਦੀ 800 ਦੀ ਰੇਂਜ ਦੇ ਵਿੱਚ ਸੂਟ ਲੈ ਕੇ ਆਓ। ਇਸ ਕਰਕੇ ਆਪਾਂ ਸਲਵਾਰ ਵਰਕ ਵਾਲੇ ਸੂਟ 550 ਦੀ ਰੇਂਜ 'ਚ ਲੈ ਕੇ ਆਏ ਹਾਂ, ਇਹ ਵਾਲੇ 750 ਦੀ ਰੇਂਜ 'ਚ ਲੈ ਕੇ ਆਏ ਹਾਂ ਸੂਟ। ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਅਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।